NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਸਾਦਿਕ ਇਲਾਕੇ ਦੇ ਵਿੱਚ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਸੀ। ਬੀਤੇ ਕੱਲ੍ਹ ਵਪਾਰ ਮੰਡਲ ਵੱਲੋਂ ਥਾਣਾ ਮੁਖੀ ਨਾਲ ਵਾਪਰ ਰਹੀਆਂ ਘਟਨਾਵਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ ਸੀ। ਥਾਣਾ ਮੁਖੀ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਹੋ ਰਹੀਆਂ ਘਟਨਾਵਾਂ ਤੇ ਜਲਦ ਕਾਬੂ ਪਾਇਆ ਜਾਊਗਾ, ਕਿਸੇ ਵੀ ਕਿਸਮ ਦਾ ਕਿਸੇ ਦਾ ਨੁਕਸਾਨ ਨਹੀਂ ਹੋਣ ਦਿੱਤਾ ਜਾਊਗਾ। ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਫੁਰਤੀ ਦਿਖਾਉਂਦਿਆਂ ਫਰੀਦਕੋਟ ਦੇ DSP ਆਸ਼ਵੰਤ ਸਿੰਘ ਸਾਦਿਕ ਪੁੱਜੇ, ਘਟਨਾ ਵਾਲੀਆਂ ਥਾਵਾਂ ਦਾ ਜਾਇਜ਼ਾ ਲਿਆ, ਸਾਦਿਕ ਵਾਸੀਆਂ ਨਾਲ ਗੱਲਬਾਤ ਕੀਤੀ। ਗੱਲਬਾਤ ਕਰਦਿਆਂ ਉਹਨਾਂ ਕੀ ਕਿਹਾ?
ਠੀਕ ਹੈ ਸਰ, ਇਹ ਵੀ ਗੱਲ ਆ ਕਿ ਕੱਲ੍ਹ ਜਦੋਂ ਆਏ ਇਹ ਗੱਲ ਕਿ ਵੀ ਆਪਾਂ ਕਈ ਵਾਰ ਇਹ ਸੋਚ ਰਹੇ ਨੇ ਵੀ ਪੁਲਿਸ ਨੂੰ ਸਾਰਾ ਕੁਝ ਹੀ ਪਤਾ ਹੈ, ਪਰ ਕਈ ਚੀਜ਼ਾਂ ਸਰ ਆਪਣੇ ਨਹੀਂ ਧਿਆਨ 'ਚ ਆ ਪਾਉਂਦੇ। ਜਿਵੇਂ ਕੋਈ ਆਪਣੇ ਪਿੰਡ ਦਾ ਹੀ ਕੋਈ ਬੰਦਾ ਮਾੜਾ ਚੰਗਾ ਵੀ ਇਹ ਸਾਡੇ ਪਿੰਡ ਦਾ ਬੰਦਾ ਹੈਗਾ ਜੀ, ਪਿਛਲੀ ਵਾਰਦਾਤ ਦੇ ਵਿੱਚ ਇਹ ਹੈਗਾ ਸੀਗਾ, ਜਾਂ ਫੋਨ ਖੋਹ ਕਰ ਲੈਂਦਾ ਜਾਂ ਚੋਰੀ ਕਰ ਲੈਂਦਾ।
ਕੋਈ ਨਹੀਂ, ਜਿੰਨੀ ਇਨਫੋਰਮੇਸ਼ਨ ਤੁਹਾਡੇ ਕੋਲ ਹੈ ਸਾਡੇ ਨਾਲ ਮਾੜੀ ਜੀ ਭਾਵੇਂ ਪਰਦੇ ਨਾਲ ਸ਼ੇਅਰ ਕਰ ਲਿਆ ਕਰੋ।
ਉਹ ਬੰਦੇ ਦਾ ਸਾਨੂੰ ਨਾਂ ਜ਼ਰੂਰ ਦੱਸੋ।
SHO ਸਾਹਿਬ ਨੂੰ ਫੋਨ ਕਰਕੇ ਬਸ ਦੱਸਤਾ ਬਸ।
ਅਸੀਂ ਇੱਕ ਵਾਰੀ ਲਿਆ ਕੇ ਚੈੱਕ ਕਰ ਲਾਂਗੇ, ਨਜਾਇਜ਼ ਤਾਂ ਅਸੀਂ ਵੀ ਨਹੀਂ ਕਰਦੇ। ਇੰਨੇ ਨਾਲ ਬੰਦਿਆਂ ਨੂੰ ਇਹ ਹੋ ਜਾਂਦਾ ਵੀ ਜਿਹੜੇ ਬੰਦੇ ਪੁਰਾਣੀਆਂ ਵਾਰਦਾਤਾਂ 'ਚ ਵੀ ਹੈਗੇ ਆ, ਉਹ ਬੰਦਿਆਂ ਨੂੰ ਪੁਲਿਸ ਚੈੱਕ ਕਰ ਰਹੀ ਹੈ। ਆਹ ਗੱਲ, ਇਹੀ ਸਹਿਯੋਗ ਦੀ ਗੱਲ ਆ, ਬਸ ਹੋਰ ਨਹੀਂ ਗੱਲ। ਅਸੀਂ ਜਿਹੜੇ ਸਾਡੇ ਕੋਲ ਲਿਸਟਾਂ ਵਾਲੇ ਵੈਸੇ ਸਰ ਨਾ ਏਰੀਏ ਦੇ ਬੰਦੇ ਆਪਣੇ ਇਹ ਸਾਰੇ ਪਿੰਡਾਂ 'ਚ।
ਇਹ ਦੇਖੋ ਜੀ, ਮੈਂ ਤੁਹਾਡੀ ਗੱਲ ਜਮਾਂ 100% ਸਹੀ ਹੈ, ਗੁਰੂ ਹਰਸਹਾਏ ਏਰੀਆ ਤੋਂ ਬੜਾ ਆਉਂਦਾ। ਹੁਣ ਅਸੀਂ ਬਹੁਤ ਠੱਲ ਪਾਈ ਹੈ। ਮੈਂ ਇਹ ਨਹੀਂ ਕਹਿੰਦਾ 100% ਅਸੀਂ ਸਹੀ ਕਰਤਾ, ਪਰ ਪਹਿਲਾਂ ਦੇ ਮੁਕਾਬਲੇ ਅਸੀਂ ਬਹੁਤ ਸਖਤੀ ਕੀਤੀ ਹੈ, ਥੋੜਾ ਆਰਾਮ ਵੀ ਆਇਆ।
ਹਾਂਜੀ ਹਾਂਜੀ।
ਹੋਰ ਕਰਾਂਗੇ ਤਾਂ ਕਿ ਥੋੜਾ ਹੋਰ ਆਰਾਮ ਆਏ।
ਠੀਕ ਹੈ ਜੀ, ਠੀਕ ਹੈ।
ਤੇ ਬਾਕੀ ਆ ਹੁਣ ਤੁਹਾਨੂੰ ਪਤਾ ਹੀ ਹੈ, ਗੁਰੂ ਹਰਸਹਾਏ ਏਰੀਆ ਤੋਂ 50 ਗ੍ਰਾਮ ਚਿੱਟਾ ਲੈ ਕੇ ਆ ਰਹੇ ਸੀ, ਉਹ ਵੀ ਟ੍ਰੇਸ ਕੀਤਾ। ਤੇ ਇਸ ਕਰਕੇ ਮਤਲਬ ਇਸ ਗੱਲ ਤੇ ਧਿਆਨ ਦੇ ਰਹੇ ਹਾਂ, ਠੀਕ ਹੈ। ਪਰ ਤੁਹਾਨੂੰ ਸਾਰਿਆਂ ਨੂੰ ਮੇਰੀ ਇੱਕ ਬੇਨਤੀ ਹੈ ਵੀ ਜਿਹੜੀ ਕੋਈ ਗੱਲ ਤੁਹਾਡੇ ਧਿਆਨ 'ਚ ਆਵੇ, ਐਟਲੀਸਟ ਪੁਲਿਸ ਨੂੰ ਇਨਫੋਰਮ ਜ਼ਰੂਰ ਕਰ ਦਿਓ।
ਠੀਕ ਹੈ, ਠੀਕ ਹੈ।
ਕਿਉਂਕਿ ਮੰਨ ਲਓ ਕਿ ਇਹਦਾ ਫੋਨ ਖੋਹ ਹੋਇਆ, ਮੰਨ ਲਓ, ਹੋ ਸਕਦਾ ਬੰਦੇ ਮੌਕੇ ਤੇ ਜਮਾਂ ਨਾ ਫੜੇ ਜਾਣ, ਮੋਟਰਸਾਈਕਲ ਭਜਾ ਕੇ ਲੈ ਕੇ, ਤੁਹਾਡੇ ਵੀ ਨਾ ਹੱਥ ਹੋਣ, ਸਾਨੂੰ ਵੀ ਨਾ ਕੋਈ ਕਲੂ ਮਿਲੇ। ਪਰ ਮੋਬਾਈਲ ਜਿਹੜਾ ਚੋਰੀ ਹੋਇਆ ਉਹ 100% ਟਰੇਸ ਹੋ ਜਾਂਦਾ, ਉਹ ਮਹੀਨੇ ਬਾਅਦ ਹੋ ਜਾਏ, ਡੇਢ ਮਹੀਨੇ ਬਾਅਦ ਹੋ ਜਾਏ। ਮੋਬਾਈਲ ਖੋਹ ਕਰਨ ਦਾ ਅਗਲੇ ਨੂੰ ਤਾਂ ਹੀ ਫਾਇਦਾ ਨਾ ਜੇ ਉਹਨੂੰ ਉਹ ਵੇਚ ਸਕੇ ਕਿਤੇ, ਠੀਕ ਹੈ ਨਾ?
ਹਾਂਜੀ ਹਾਂਜੀ।
ਨਹੀਂ ਤਾਂ ਘਰੇ ਰੱਖੇ ਦਾ ਤੁਹਾਨੂੰ ਕੋਈ ਫਾਇਦਾ ਨਹੀਂ। ਅਸੀਂ ਉਹਨੂੰ ਜਦੋਂ ਹੀ ਸਾਨੂੰ ਰਿਪੋਰਟ ਆਉਂਦੀ ਹੈ ਵੀ ਇਹ ਮੋਬਾਈਲ ਚੋਰੀ ਹੋ ਗਿਆ, ਅਸੀਂ ਉਹਨੂੰ ਉਸੇ ਵੇਲੇ ਟਰੇਸ ਤੇ ਲਾ ਦਿੰਦੇ। ਉਹ ਬੰਦਾ ਗਾਂਹ ਕਿਸੇ ਦੁਕਾਨਦਾਰ ਨੂੰ ਵੇਚਦਾ, ਦੁਕਾਨਦਾਰ ਗਾਂਹ ਕਿਸੇ ਹੋਰ ਨੂੰ ਵੇਚਦਾ। ਉਹ ਜਦੋਂ ਚੱਲਦਾ ਫੋਨ, ਸਾਡੇ ਕੋਲੇ ਇਨਫੋਰਮੇਸ਼ਨ ਆ ਜਾਂਦੀ ਹੈ। ਅਸੀਂ ਉਹ ਬੰਦੇ ਨੂੰ ਲੈ ਆਉਂਦੇ ਹਾਂ, ਉਹ ਕਹਿੰਦੇ ਮੈਂ ਫਲਾਨੀ ਦੁਕਾਨ ਤੋਂ ਲਿਆ, ਉਹ ਦੁਕਾਨਦਾਰ ਨੂੰ ਪੁੱਛਦਾ, ਕਹਿੰਦੇ ਮੈਨੂੰ ਫਲਾਨਾ ਵੇਚ ਕੇ ਗਿਆ ਸੀ, ਉਹਨੇ ਰਜਿਸਟਰ ਲਾਇਆ ਹੁੰਦਾ। ਉਹ ਤੋਂ ਸਾਨੂੰ ਇੱਕ ਇੱਕ ਨਹੀਂ, ਅਸੀਂ ਮਤਲਬ ਫਰੀਦਕੋਟ ਜ਼ਿਲ੍ਹੇ ਪਤਾ ਨਹੀਂ ਕਿੰਨੇ ਹੀ 50, 60, 70, 100 ਫੋਨ ਅਸੀਂ ਲਗਭਗ ਐ ਟਰੇਸ ਕੀਤਾ। ਹੈਲੋ। ਸੋ ਉਹ ਜ਼ਰੂਰੀ ਹੈ ਵੀ ਤੁਸੀਂ ਸਾਨੂੰ ਇਤਲਾਹ ਜ਼ਰੂਰ ਦਿਓ।
ਠੀਕ ਹੈ।
ਇੱਕ ਥੋੜੀ ਸਕੂਲ ਦੀ ਸਮੱਸਿਆ ਹੈਗੀ ਹੈ ਜੀ।
ਸਕੂਲ ਦੀ
ਸਕੂਲ ਦੀ ਸਮੱਸਿਆ ਵੀ ਜਦੋਂ ਸਕੂਲ ਲੱਗਦਾ ਹੈ।
ਇੱਥੇ ਸੱਦਿਆ ਹੋਇਆ ਦੂਜੇ ਬਾਜ਼ਾਰ 'ਚ ਆ ਗਏ ਸੀਗੇ।
ਤੁਹਾਨੂੰ ਪਤਾ ਹੀ ਅੱਜ ਕੱਲ੍ਹ ਭੋਲਾ ਆਸ਼ਕਾਂ ਦਾ ਜੀ।
ਅੱਛਾ।
ਤੇ ਥੋੜਾ ਜਿਹਾ ਇਹਨਾਂ ਦਾ ਟ੍ਰੈਫਿਕ ਤੇ ਥੋੜਾ
ਉਹ ਸਰਕਾਰੀ ਸਕੂਲ ਹੈ?
ਨਹੀਂ, ਉਹ ਕੱਲ ਆਪਾਂ ਕਹਿਤਾ ਸੀ ਐਸਐਚਓ ਕੱਲ ਗੱਲ ਹੋ ਗਈ ਸੀ।
ਕੋਈ ਨਹੀਂ,
ਕਿਹਾ ਤਾਂ ਬਹੁਤ ਵਾਰੀ ਆ।
ਨਹੀਂ, ਕੱਲ ਗੱਲ ਹੋ ਗਈ ਸੀ ਐਸਐਚਓ ਸਾਹਿਬ ਨਾਲ।
ਹਾਂਜੀ
ਉੱਥੇ ਰੈਗੂਲਰ ਤੂੰ ਆਪ ਲਾ ਦੋ ਚਾਰਾਂ ਨੂੰ ਜਦੋਂ ਤੱਕ ਸੁਣੇਗਾ ਨਹੀਂ ਨਾ।
ਠੀਕ ਹੈ।
ਦੋ ਦਿਨ ਸਰ ਆਉਂਦੇ ਰਹੇ ਆ ਟ੍ਰੈਫਿਕ ਵਾਲੇ ਤੇ 2 ਦਿਨ ਆਉਂਦੇ ਰਹੇ ਆ। ਅਸੀਂ ਉਹਨਾਂ ਦਾ ਬਹੁਤ ਸਹਿਯੋਗ ਦਿੱਤਾ ਸੀ, ਸਾਨੂੰ ਬਹੁਤ ਖੁਸ਼ੀ ਹੈ ਸੀ ਸਾਡੇ ਕਹਿਣੇ 'ਚ ਬਾਈ ਆਏ ਆ, ਪਰ ਫੇਰ
ਉਹਨਾਂ ਦੀ ਵੀ ਲਾ ਦਿੰਦੇ ਪਰਮਿਟ, ਜਿਹੜੇ ਚੌਂਕ ਦੇ ਵਿੱਚ ਹੀ ਹੁੰਦਾ ਸੀ।
ਨਹੀਂ ਸਰ, ਇਹ ਇੱਥੋਂ ਨਾ ਇੱਥੋਂ ਲਾ ਕੇ ਨਾ ਮੰਨ ਲਓ ਆਹ ਲਾ ਕੇ ਉਹ ਪਰਾਂ ਤੱਕ ਢਿੱਲੋਂ ਟੈਂਟ ਤੱਕ ਜਾਂਦਾ ਇਹ, ਕਿਉਂ ਉਹਦੇ ਬਾਅਦ ਸਕੂਲ ਦੀ ਮਾਰ ਪੈਂਦੀ, ਉਹਦੇ ਬਾਅਦ ਪਿੱਛੇ ਮੁੜ ਆਉਂਦੇ ਆ। ਅੱਜ ਸਵੇਰ ਦੋ ਦੁੱਲੇ
ਆਪ ਅਮਰਿੰਦਰ ਇਸ ਗੱਲ ਤੇ ਥੋੜਾ ਧਿਆਨ ਦਿਓ।
ਕੱਲ ਵੀ ਆਪਣੀ ਗੱਲ
ਸਕੂਲ ਦਾ ਨਾ ਸਰ ਫਰੀਦਕੋਟ ਹੁੰਦੇ ਆ।
ਜਿਹੜਾ ਆਵੇ ਨਾ ਇੱਥੋਂ ਲਾ ਕੇ ਜੰਡ ਤੱਕ ਗੇੜਾ ਮਾਰੇ।
ਅੱਛਾ।
ਜੰਡ ਕਿਉਂ ਪਿੰਡ ਚੋਂ ਕੁੜੀਆਂ ਆਉਂਦੀਆਂ।
ਅੱਛਾ।
ਇਹ ਤਾਂ ਸਰ ਕੁੜੀ ਨੂੰ ਪਿੰਡ 'ਚ ਕੁੱਟਦਾ ਮੁੰਡੇ ਨੇ, ਕੁੜੀ ਨੂੰ ਪਿੰਡ ਦੇ ਵਿੱਚ ਮੁੰਡੇ ਨੇ ਕੁੱਟਦਾ।
ਕੁੜੀ ਨੂੰ ਕੁੱਟਿਆ?
ਹਾਂਜੀ, ਸਕੂਲ ਵਾਲੀ ਕੁੜੀ ਆ, ਮੁੰਡਾ ਹੂੰ ਆ, ਉਹਨੇ ਪਿੰਡ ਦੇ ਵਿੱਚ ਉਹਦੇ ਲੱਫੜ ਮਾਰਤੇ। ਅਸੀਂ ਉਹਦੇ ਬਹੁਤ ਵਾਰ ਢਾਲ ਕੀਤੀ ਪਰ ਸਾਡੇ ਨਹੀਂ ਸੂਤ ਆਇਆ ਕੋਈ।
ਇੱਕ ਦਿਨ ਇੱਥੇ ਕੁੜੀਆਂ ਤੁਰੀਆਂ ਜਾਂਦੀਆਂ ਤੇ ਤੁਰੇ ਜਾਂਦੇ ਮੋਟਰਸਾਈਕਲ ਤੇ, ਉਹਦਾ ਬਸਤਾ ਖਿੱਚ ਕੇ ਕੁੜੀ ਦਾ ਤੇ ਐਂ ਉਦੋਂ ਨਿਕਲ ਗਿਆ ਜਦੋਂ ਨੂੰ ਅਸੀਂ ਉਹਨੂੰ ਆਵਾਜ਼ ਮਾਰੀ।
ਅੱਜ ਵੀ ਦੋ ਦਵੱਲੇ ਮੈਂ ਅੱਜ ਵੀ ਦੋ ਦਵੱਲੇ ਆ ਜੀ।
ਬੱਚੇ ਤੁਰੇ
ਜਨਤਾ ਦੀ ਵਰਡਿੰਗ ਹੈ ਵੀ ਕੋਈ ਆਮ ਬੰਦਾ।
ਅਸੀਂ ਸਾਰੇ ਦੁਕਾਨ ਵਾਲੇ ਸਾਨੂੰ ਜੇ ਜ਼ਬਰਦਸਤੀ ਲੱਗਦੇ ਨਾ, ਅਸੀਂ ਉਹਨੂੰ ਨਹੀਂ ਬਖਸ਼ਦੇ, ਅਸੀਂ ਜ਼ਬਰਦਸਤੀ ਵਾਲਾ ਸਾਨੂੰ ਅਸੀਂ ਨਹੀਂ ਬਖਸ਼ਦੇ ਕਦੇ।
ਬੜਿਆਂ ਦਾ ਘੱਟਾ ਝਾੜਿਆ ਵੀ ਅਸੀਂ।
ਅੱਜ ਵੀ ਤਾਂ ਦੋ ਦਵੱਲੇ ਮੈਂ ਸੁਬਾਹ।
ਰੋਕਣ ਨੂੰ ਨਹੀਂ ਰੋਕਦੇ, ਤੁਹਾਨੂੰ ਰੋਕ ਲੈਣਾ ਚਾਹੀਦਾ।
ਮੈਂ
ਉਹ ਭੱਜ ਜਾਂਦਾ ਉਦੋਂ।
ਇਸ ਕੰਮ ਵਾਸਤੇ
ਕੈਮਰਾ ਵੀ ਚੱਲ ਰਿਹਾ, ਮੈਂ ਆਪਦੇ ਮੂੰਹ ਤੋਂ ਨਹੀਂ ਕੋਈ ਇਹੋ ਜਿਹੀ ਗੱਲ ਕਰਦਾ, ਪਰ ਇਹ ਹੈ ਵੀ ਅਸੀਂ ਤੁਹਾਡੇ ਨਾਲ ਪੂਰਾ ਸਹਿਯੋਗ ਦੇਵਾਂਗੇ, ਇਹ ਗੱਲ ਮੈਂ ਤੁਹਾਨੂੰ ਕਹੂੰਗਾ।
ਅਸੀਂ ਤੇ ਇਹ ਸੋਚਦੇ ਵੀ ਸਾਡੀਆਂ ਬੱਚੀਆਂ ਇਹ, ਸਾਡੇ ਬੱਚੇ
ਤੁਹਾਡਾ ਏਰੀਆ, ਆਪਣੀਆਂ ਬੱਚੀਆਂ ਨੇ, ਉਹਨਾਂ ਦੀ ਸੁਰੱਖਿਆ ਵਾਸਤੇ ਆਪਾਂ ਨੂੰ ਜੋ ਕਰਨਾ ਪਿਆ ਆਪਾਂ
ਕੌਣ ਭੇਜੂਗਾ ਬੱਚਿਆਂ ਨੂੰ ਜੇ ਆਪਾਂ ਇਹੀ ਕੁਛ ਹੋਏਗਾ?
ਛੁੱਟੀ ਟਾਈਮ ਸਵੇਰੇ ਦੀ ਥਾਂ ਤੇ ਜ਼ਿਆਦਾ ਦੁਪਹਿਰ ਵਾਲਾ ਜਿਹੜਾ ਟਾਈਮ, ਉਦੋਂ ਸਰ ਰੈਗੂਲਰ
ਹਾਂਜੀ।
ਸਰ ਸੁਬਾਹ ਜਾ ਰਹੇ ਹੁੰਦੇ ਆ।
ਸਵੇਰੇ ਸਵੇਰੇ ਜ਼ਿਆਦਾ ਹੁੰਦਾ।
ਦੋ ਚਾਰ ਬੰਦੇ ਜਦ ਤੱਕ ਵੀ ਥਾਣੇ ਨਹੀਂ ਲੈ ਕੇ ਜਾਂਦੇ, ਦੋ ਚਾਰ ਬੰਦੇ ਨੂੰ ਜਦ ਤੱਕ ਤੁਹਾਡੇ ਚੋਰੀ ਨਹੀਂ ਕਰਦੇ, ਉਦੋਂ ਤੱਕ ਬਾਕੀਆਂ ਨੂੰ ਵੀ ਖਬਰ।
ਠੀਕ ਹੈ, ਠੀਕ
ਸੁਬਾਹ ਜਾ ਰਹੇ ਹੁੰਦੇ, ਸੁਬਾਹ ਠੰਡ ਅਗਲਾ
ਹਫ਼ਤਾ ਇੱਥੇ
2-4 ਦਿਨ ਜੀ ਹੋ ਜਾਣਾ ਜੀ ਹੱਲ, 2-3 ਦਿਨ ਆਏ ਨਾ।
ਸਖਤੀ ਕਰਤੀ ਨਾ।
ਠੀਕ ਹੈ ਸਰ।
ਆਪੇ ਬਾਕੀ
ਅੱਜ ਸਕੂਲ ਸੈਕਟਰੀ ਨੂੰ ਇੱਥੇ ਸਕੂਲ ਚ ਗਾਰਡ ਲੱਗਿਆ ਹੋਇਆ, ਉਹਨੂੰ ਸਪੈਸ਼ਲ ਮੈਂ ਫੋਨ ਲਾਇਆ, ਮੈਂ ਸਰ ਆ ਹੀ ਜਾਂਦੇ ਮੁੰਡੇ, ਵੈਸੇ ਤਾਂ ਪ੍ਰਾਈਵੇਟ ਆਈ ਵਰਦੀ ਆਪਣੀ ਪੁਲਿਸ ਪਾਈ। ਉਹ ਆਂਦਾ ਵੀ ਅੱਜ ਮੈਂ ਡਿਊਟੀ ਤੇ ਨਹੀਂ, ਕੱਲ ਨੂੰ ਮੈਨੂੰ ਧਿਆਨ ਰੱਖ ਲਈ, ਕੱਲ ਨੂੰ ਆਪਾਂ ਕੱਲ ਨੂੰ ਕਰ ਲਾਂਗੇ। ਮੇਰੇ ਕੋਲ ਸਪੈਸ਼ਲ ਨੰਬਰ ਉਹਨਾਂ ਦਾ ਜੀ।
ਭੈਣਾਂ ਨੂੰ ਲੈਣ ਆਉਂਦੇ, ਪਰ ਬੰਦਾ ਸਿਆਣਨਾ ਤਾਂ ਵਿੱਚੋਂ ਆਇਡੈਂਟੀਫਾਈ ਤਾਂ ਹੋ ਜਾਂਦਾ। ਕੁਛ ਵਿੱਚੋਂ ਲੈਣ ਵੀ ਆਉਂਦੇ ਆ, ਆਪਦੇ ਪਰਿਵਾਰਾਂ ਦੇ ਬੱਚਿਆਂ ਨੂੰ ਲੈਣ ਵੀ ਆਉਂਦੇ, ਪਰ ਉਹ ਬੰਦਾ ਦਾ ਨਿਗਾਹ ਵੱਖਰੀ ਹੁੰਦੀ ਆ।